ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਦਿੱਲੀ ਔਰੰਗਜ਼ੇਬ ਦੇ ਦਰਬਾਰ ਗ੍ਰਿਫਤਾਰੀ ਲਈ ਜਾ ਰਹੇ ਸਨ, ਕੁਰੂਕਸ਼ੇਤਰ ਪਹੁੰਚ ਕੇ ਗੁਰੂ ਜੀ ਆਪਣੇ ਸਿੱਖਾਂ ਨੂੰ ਹੁਕਮ ਦਿੰਦੇ ਹਨ ਕਿ ਇੱਥੇ ਨੌਂ ਕਿਲੋਮੀਟਰ ਦੂਰ ਪਿੰਡ ਬਾਰਨਾ ਦੇ ਨੇੜੇ ਇੱਕ ਬਜ਼ੁਰਗ ਮਾਤਾ ਸਾਨੂੰ ਯਾਦ ਕਰ ਰਹੀ ਹੈ। ਉਸ ਬਜ਼ੁਰਗ ਮਾਤਾ ਨੇ ਗੁਰੂ ਜੀ ਲਈ ਇੱਕ ਸੁੰਦਰ ਦੁਸ਼ਾਲਾ ਲੈ ਕੇ ਰੱਖਿਆ ਸੀ ਤੇ ਸੋਚਿਆ ਸੀ ਕਿ ਅਗਰ ਗੁਰੂ ਸੱਚੇ ਹੋਣਗੇ ਤੇ ਉਹ ਆਪ ਆ ਕੇ ਇਹ ਦੁਸ਼ਾਲਾ ਲੈ ਕੇ ਜਾਣਗੇ। ਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਉਸ ਮਾਤਾ ਦੇ ਘਰ ਚਲੇ ਜਾਂਦੇ ਹਨ। ਉਸ ਮਾਤਾ ਨੇ ਗੁਰੂ ਜੀ ਨੂੰ ਕਦੀ ਵੀ ਪਹਿਲੇ ਨਹੀਂ ਦੇਖਿਆ ਸੀ ਤੇ ਉਹ ਗੁਰੂ ਤੇਗ ਬਹਾਦਰ ਜੀ ਨੂੰ ਪਰਖਣਾ ਚਾਹੁੰਦੀ ਸੀ ਕਿ ਇਹੀ ਸੱਚੇ ਪਾਤਸ਼ਾਹ ਹਨ। ਬਜ਼ੁਰਗ ਮਾਤਾ ਘੱਟ ਰੇਟ ਵਾਲਾ ਦੁਸ਼ਾਲਾ ਗੁਰੂ ਜੀ ਨੂੰ ਭੇਟ ਕਰ ਦਿੰਦੀ ਹੈ, ਪਰ ਗੁਰੂ ਜੀ ਮੁਸਕਰਾ ਕੇ ਕਹਿੰਦੇ ਹਨ, ਮਾਤਾ ਜੀ, ਮੇਰਾ ਦੁਸ਼ਾਲਾ ਇਹ ਨਹੀਂ, ਮੇਰਾ ਦੁਸ਼ਾਲਾ ਉਹ ਹੈ ਜੋ ਤੁਸੀਂ ਟਰੰਕ ਵਿੱਚ ਕੱਪੜਿਆਂ ਦੇ ਵਿੱਚ ਲਪੇਟ ਕੇ ਰੱਖਿਆ ਹੈ, ਤੇ ਥੋੜਾ ਜਲਦੀ ਕਰੋ, ਅਸੀਂ ਦਿੱਲੀ ਜਾਣਾ ਹੈ ਧਰਮ ਦੇ ਲਈ ਸ਼ਹੀਦ ਹੋਣ। ਉਹ ਮਾਤਾ ਗੁਰੂ ਜੀ ਦਾ ਗੁਰੂ ਜੀ ਵਾਲਾ ਦੁਸ਼ਾਲਾ ਲਿਆ ਕੇ ਭੇਟ ਕਰਦੀ ਹੈ ਤੇ ਗੁਰੂ ਜੀ ਤੋਂ ਆਸ਼ੀਰਵਾਦ ਲੈਂਦੀ ਹੈ। ਅੱਜ ਇਸ ਜਗ੍ਹਾ ਤੇ ਗੁਰਦੁਆਰਾ ਬਾਰਨਾ ਸਾਹਿਬ ਸੁਸ਼ੋਭਿਤ ਹੈ।